ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਭ ਨੂੰ ਇੱਕ ਨਵਾਂ ਵਿਸ਼ਾ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਨਵਾਂ ਵਿਸ਼ਾ ਕਿਹੜਾ ਸੀ? ਭਾਸ਼ਾ ਦੇ ਰੂਪ। ਭਾਸ਼ਾ ਦੇ ਰੂਪ ਅੱਜ ਦਾ ਸਾਡਾ ਨਵਾਂ ਵਿਸ਼ਾ ਸੀ। ਇਹਦੇ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਦੱਸਾਂਗਾ। ਵੇਖੋ, ਸਾਡਾ ਅੱਜ ਦਾ ਨਵਾਂ ਵਿਸ਼ਾ ਭਾਸ਼ਾ ਦੇ ਰੂਪ। ਕੀ ਦੱਸਿਆ ਗਿਆ ਸੀ? ਹਰ ਦੇਸ਼ ਅਤੇ ਪ੍ਰਾਂਤ ਦੇ ਲੋਕਾਂ ਦੀ ਭਾਸ਼ਾ ਵੱਖਰੀ ਵੱਖਰੀ ਹੋ ਸਕਦੀ ਹੈ। ਕੀ ਵੀ ਕੀ ਹਰ ਦੇਸ਼ ਅਤੇ ਪ੍ਰਾਂਤ ਦੇ ਲੋਕਾਂ ਦੀ ਭਾਸ਼ਾ ਵੱਖਰੀ ਵੱਖਰੀ ਹੋ ਸਕਦੀ ਹੈ। ਆਮ ਤੌਰ ਤੇ ਕੀ ਦੇਸ਼ ਜਾਂ ਪ੍ਰਾਂਤ ਦੇ ਨਾਂ ਤੇ ਉੱਥੇ ਵਧੇਰੇ ਵਰਤੀ ਕੀ ਆਮ ਤੌਰ ਤੇ ਦੇਸ਼ ਜਾਂ ਪ੍ਰਾਂਤ ਦੇ ਨਾਂ ਤੇ ਉੱਥੇ ਵਧੇਰੇ ਵਰਤੀ ਜਾਣ ਵਾਲੀ ਭਾਸ਼ਾ ਦਾ ਨਾਮ ਭਾਸ਼ਾ ਦਾ ਨਾਂ ਰੱਖ ਦਿੱਤਾ ਜਾਂਦਾ ਹੈ। ਕੀ ਬਈ ਵਧੇਰੇ ਵਰਤੀ ਜਾਣ ਵਾਲੀ ਭਾਸ਼ਾ ਦਾ ਨਾਂ ਰੱਖ ਦਿੱਤਾ ਜਾਂਦਾ ਹੈ। ਜਿਵੇਂ ਜਰਮਨੀ ਵਿੱਚ ਜਰਮਨ ਤੇ ਫਰਾਂਸ ਵਿੱਚ ਫਰੈਂਚ ਭਾਸ਼ਾ ਦੀ ਵਰਤੋਂ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਵੀ ਜਰਮਨੀ ਵਿੱਚ ਜਰਮਨ ਤੇ ਫਰਾਂਸ ਵਿੱਚ ਫਰੈਂਚ ਭਾਸ਼ਾ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਐਸੇ ਤਰ੍ਹਾਂ ਕੀ ਵੀ ਪੰਜਾਬ ਵਿੱਚ ਵਧੇਰੇ ਵਰਤੀ ਜਾਂਦੀ ਭਾਸ਼ਾ ਦਾ ਨਾਂ ਪੰਜਾਬੀ ਤੇ ਗੁਜਰਾਤ ਵਿੱਚ ਵਿੱਚ ਵਧੇਰੇ ਵਰਤੀ ਜਾਂਦੀ ਭਾਸ਼ਾ ਦਾ ਨਾਂ ਕੀ ਹੈ? ਗੁਜਰਾਤੀ ਹੈ। ਕੀ? ਗੁਜਰਾਤੀ। ਵੇਖੋ ਜੀ, ਭਾਸ਼ਾ ਦੀ ਵਰਤੋਂ ਦੇ ਪੱਖ ਤੋਂ ਇਸ ਦੇ ਹੇਠਲੇ ਕਈ ਰੂਪ ਹੁੰਦੇ। ਵੀ ਭਾਸ਼ਾ ਦੀ ਵਰਤੋਂ ਦੇ ਪੱਖ ਤੋਂ ਕੀ ਭਾਸ਼ਾ ਦੀ ਵਰਤੋਂ ਦੇ ਪੱਖ ਤੋਂ ਇਸ ਦੇ ਹੇਠਲੇ ਕਈ ਰੂਪ ਹੁੰਦੇ ਹਨ। ਉਹ ਕਿਹੜੇ ਹੈ? ਰਾਜ ਭਾਸ਼ਾ ਜਾਂ ਮਾਂ ਬੋਲੀ, ਰਾਜ ਭਾਸ਼ਾ ਜਾਂ ਮਾਂ ਬੋਲੀ, ਮਾਤ ਸੋਰੀ ਮਾਤ ਭਾਸ਼ਾ ਜਾਂ ਮਾਂ ਬੋਲੀ, ਰਾਜ ਭਾਸ਼ਾ, ਰਾਸ਼ਟਰੀ ਜਾਂ ਕੌਮੀ ਭਾਸ਼ਾ, ਅੰਤਰਰਾਸ਼ਟਰੀ ਭਾਸ਼ਾ, ਟਕਸਾਲੀ ਭਾਸ਼ਾ, ਸਾਹਿਤਿਕ ਭਾਸ਼ਾ। ਇਹਨਾਂ ਦੇ ਬਾਰੇ ਇਨ ਛੇਵਾਂ ਦੇ ਵਿੱਚ ਮੈਂ ਤੁਹਾਨੂੰ ਅੱਜ ਮਾਤ ਭਾਸ਼ਾ, ਮਾਂ ਬੋਲੀ ਕੀ ਹੁੰਦੀ ਹੈ, ਉਹਦੇ ਬਾਰੇ ਦੱਸਾਂਗਾ। ਮਾਤ ਭਾਸ਼ਾ, ਮਾਂ ਬੋਲੀ, ਜਿਹੜੀ ਭਾਸ਼ਾ ਬੱਚਾ ਆਪਣੇ ਘਰ ਪਰਿਵਾਰ ਦੇ ਆਲੇ ਦੁਆਲੇ ਤੋਂ ਸਹਿਜ ਰੂਪ ਵਿੱਚ ਸਿੱਖਦਾ ਹੈ। ਕਿ ਜਿਹੜੀ ਭਾਸ਼ਾ ਬੱਚਾ ਆਪਣੇ ਘਰ ਪਰਿਵਾਰ ਦੇ ਆਲੇ ਦੁਆਲੇ ਤੋਂ ਸਹਿਜ ਰੂਪ ਵਿੱਚ ਸਿੱਖਦਾ ਹੈ, ਉਸ ਭਾਸ਼ਾ ਨੂੰ ਮਾਤ ਭਾਸ਼ਾ ਜਾਂ ਮਾਂ ਬੋਲੀ ਕਿਹਾ ਜਾਂਦਾ ਹੈ। ਕੀ ਮਾਂ ਬੋਲੀ ਜਾਂ ਮਾਂ ਭਾਸ਼ਾ ਕਿਹਾ ਜਾਂਦਾ ਹੈ। ਹੋਰ ਜਿਹੜੀ ਪੰਜ ਭਾਸ਼ਾ ਹੈ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਜਿੰਨੇ ਪਿਆਰ, ਜਿੰਨੇ ਪਿਆਰ ਨਾਲ ਤੁਸੀਂ ਸਾਡੇ ਸਟੇਟਸ ਨੂੰ ਵੇਖਦੇ ਹੋ, ਓਨੇ ਪਿਆਰ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਵੱਖਰੀ ਵੱਖਰੀ ਕੱਖਿਆਂ ਵਿੱਚ ਦੱਸਦਾ ਸੀ ਕਿ ਆਹ ਸਾਡਾ ਚੈਨਲ ਨਹੀਂ, ਆਹ ਤੁਹਾਡਾ ਚੈਨਲ ਹੈ। ਜੇ ਤੁਹਾਡਾ ਚੈਨਲ ਆਪਣਾ ਚੈਨਲ ਹੈ ਤਾਂ ਤੁਹਾਨੂੰ ਲਾਈਕ ਸਬਸਕ੍ਰਾਈਬ ਕਹਿਣ ਕਰਨ ਦੀ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਤੁਸੀਂ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਤੇ ਨਵੀਂ ਵੀਡੀਓ ਸਮੇਂ ਦੇਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰੋ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।